ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਨੇ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਸੂਟਾਂ ਵਿੱਚ ਕਿਹੜੇ ਰੰਗ, ਕਿਹੜੇ ਡਿਜ਼ਾਈਨ ਐਡ ਕੀਤੇ ਨੇ। ਇਹ ਸਿੰਗਲ ਕਲਰ ਵਿੱਚ ਆਏਗਾ, ਪਿਓਰ ਸ਼ਿਮਰ ਦਾ ਡਿਜ਼ਾਈਨਰ ਸੂਟ ਹੈ, ਹੈਂਡ ਵਰਕ ਹੋਇਆ ਹੈ, ਬਾਈ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ। ਸ਼ਿਫੋਨ ਦਾ ਤੁਹਾਨੂੰ ਇਹਨਾਂ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਫਿਲਹਾਲ ਸਿੰਗਲ ਆਇਆ, ਦੋ ਰੰਗਾਂ ਦੇ ਵਿੱਚ ਬਹੁਤ ਹੀ ਪਿਆਰਾ ਕਾਟਨ ਦੇ ਹੈਂਡ ਵਰਕ ਵਾਲਾ ਸੂਟ ਆਇਆ, ਬਾਈ ਸੌ ਅੱਸੀ। ਬਾਕੀ ਅਗਰ ਤੁਸੀਂ ਇਹਨਾਂ ਸੂਟਾਂ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸੋਲਾਂ ਸੌ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਡਿਜ਼ਾਈਨਰ ਸੂਟ ਆਇਆ, ਡਿਜ਼ਾਈਨਰ ਦੁਪੱਟਾ ਹੈ, ਕਾਟਨ ਬਾਟਮ ਹੈ। ਰੰਗ ਇਹਦੇ ਵਿੱਚ ਚਾਰ ਨੇ, ਡਿਜ਼ਾਈਨ ਸੇਮ ਸੇਮ ਹੈ, ਇਸ ਲਈ ਕਲਰ ਡਿਫਰੈਂਸ ਜ਼ਿਆਦਾ ਨਹੀਂ ਹੈਗਾ। ਤੁਸੀਂ ਅਗਰ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਦਿੱਤਾ ਹੈ six two three nine two four five seven five zero, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ। ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਸਿੰਗਲ ਸਿੰਗਲ ਕਲਰ ਵਿੱਚ ਆਉਣਗੀਆਂ, ਕੁਛ ਕਲੈਕਸ਼ਨਾਂ ਵਿੱਚ ਕਲਰ ਹੈਗੇ ਨੇ, ਮੈਂ ਉੱਥੇ ਐਡ ਕਰ ਦਿੱਤੇ ਨੇ। ਇਹ ਵੀ ਸਿੰਗਲ ਕਲਰ ਦੇ ਵਿੱਚ ਸਤਾਈ ਸੌ ਦੇ ਵਿੱਚ ਬਹੁਤ ਪਿਆਰਾ ਸੂਟ ਆਏਗਾ। ਇਹ ਹੁਣ ਕਾਟਨ ਦੀਆਂ ਕਲੈਕਸ਼ਨਾਂ ਚੱਲ ਪਈਆਂ ਨੇ। ਕਾਟਨ ਦਾ ਕੈਮਰਿਕ ਦਾ ਪ੍ਰਿੰਟ ਨਾਲ ਆਏਗਾ, ਨੈਕ 'ਤੇ ਵਰਕ ਹੈ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ, ਢਾਈ ਮੀਟਰ ਦੇ ਨੀਅਰ ਅਬਾਊਟ ਇਹਦਾ ਦੁਪੱਟਾ ਆਏਗਾ। ਪੰਜ ਸੌ ਸੱਠ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ ਆਲ ਓਵਰ ਇੰਡੀਆ। ਅਗਰ ਤੁਸੀਂ ਇੰਡੀਆ ਵਿੱਚ ਕਿਤੇ ਵੀ ਔਡਰ ਕਰਦੇ ਹੋ, ਤੁਹਾਨੂੰ ਬਿਲਕੁਲ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ, ਬਾਟਮ 'ਤੇ ਵੀ ਵਰਕ ਹੋਇਆ ਥੋੜ੍ਹਾ। ਇਹਨਾਂ ਵਿੱਚ ਰੰਗ ਕਾਫੀ ਹੁੰਦੇ ਨੇ। ਇਹਨਾਂ ਦਾ ਰੇਟ ਚਾਰ ਸੌ ਅੱਸੀ ਰੁਪਏ ਆ। ਕਾਟਨ ਦੀਆਂ ਸ਼ਰਟਾਂ ਨੇ, ਲੈਂਥ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਦੇ ਨਾਲ ਲਗਭਗ ਢਾਈ ਮੀਟਰ ਦਾ ਹੀ ਦੁਪੱਟਾ ਆਉਂਦਾ। ਨੈਕ 'ਤੇ ਵਰਕ ਹੈ, ਬਹੁਤ ਪਿਆਰਾ ਸੋਹਣਾ ਹੈ। ਬਾਟਮ ਕੁਛ ਨਾਲ ਪਲੇਨ ਆਏਗਾ, ਬਾਕੀ ਕੁਛ ਨਾਲ ਜਿਹੜਾ ਕਿ ਬਾਟਮ 'ਤੇ ਵਰਕ ਆਏਗਾ। ਬਹੁਤ ਜ਼ਿਆਦਾ ਸੋਫਟ ਫੈਬਰਿਕ ਹੁੰਦਾ। ਇਹਨਾਂ ਸੂਟਾਂ ਵਿੱਚ ਫੈਬਰਿਕ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੰਪਲੇਨ ਨਹੀਂ ਹੈ, ਸੇਮ ਐਜ਼ it is ਆਉਂਦਾ। ਕਲਰ ਵੀ ਜੋ ਵੀ ਇੱਥੇ ਐਡ ਕੀਤਾ ਹੁੰਦਾ, ਉਹ ਐਵੇਂ ਦਾ ਹੀ ਆਉਂਦਾ। ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹਨਾਂ ਸੂਟਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਰੰਗ ਇਹਦੇ ਵਿੱਚ ਲਗਭਗ ਸੌ ਤੋਂ ਜ਼ਿਆਦਾ ਅਵੇਲੇਬਲ ਨੇ। ਇੱਥੇ ਮੈਂ ਥੋੜ੍ਹੀਆਂ ਘੱਟ ਕਲੈਕਸ਼ਨਾਂ, ਲਗਭਗ thirty to thirty five colour he add ਕੀਤੇ ਨੇ ਅਤੇ ਕੁਛ ਸੂਟਾਂ ਦੇ ਜਿਹੜੇ ਕਲਰ ਨੇ ਉਹ ਇੱਥੇ ਐਡ ਨਹੀਂ ਕੀਤੇ ਗਏ। ਉਹ ਤੁਸੀਂ ਵੇਖਣੇ ਆ ਜਾਂ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦੇਣਾ, ਸਕਰੀਨਸ਼ਾਟ ਸੈਂਡ ਕਰ ਦੇਣਾ। ਮੋਸਟਲੀ ਅੱਜ ਦੀ ਵੀਡੀਓ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਕਾਟਨ ਬੇਸ ਹੀ ਹਨ, ਕਾਟਨ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ ਕਿਉਂਕਿ ਸਮਰ ਸੀਜ਼ਨ ਆ ਗਿਆ ਅਤੇ ਕਸਟਮਰ ਹੁਣ ਕਾਟਨ ਦੀਆਂ ਕਲੈਕਸ਼ਨਾਂ ਦੀ ਡਿਮਾਂਡ ਕਰਦੇ ਨੇ ਅਤੇ ਘੱਟ ਰੇਟ ਵਿੱਚ ਨੇ ਸਾਰੀਆਂ ਹੀ ਕਾਟਨ ਦੀਆਂ ਕਲੈਕਸ਼ਨਾਂ।
ਇਹ ਵੀ ਜਿਹੜਾ ਸੂਟ ਹੈ ਵੀ ਪੰਜ ਸੌ ਸੱਠਾਂ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਰੰਗ ਇਹਦੇ ਵਿੱਚ ਜਿਹੜੇ ਕਿ ਚਾਰ ਨੇ, ਇੱਕ ਜਿਹੜਾ ਸੈੱਟ ਆਏਗਾ ਉਹਦੇ ਵਿੱਚ ਚਾਰ ਰੰਗ ਨੇ। ਪਾਰਟੀ ਵੇਅਰ ਕਲੈਕਸ਼ਨ ਆ, ਕਰੇਪ ਦਾ ਪੰਜ ਮੀਟਰ ਦਾ ਐਮਬਰੋਇਡਰ ਸੂਟ ਤੁਹਾਨੂੰ ਮਿਲੇਗਾ। ਹੈਂਡ ਵਰਕ ਹੈ, ਨਾਲ ਬਾਟਮ ਤੇ ਵਰਕ ਹੈ, ਸਲੀਵਸ ਤੇ ਵਰਕ ਹੈ, ਦੁਪੱਟਾ ਚਿਨੌਨ ਦਾ, ਹੈਵੀ ਐਮਬਰੋਇਡਰੀ ਦੇ ਨਾਲ, ਸਾਈਡਾਂ ਤੇ ਲੈਸ ਲੱਗੀ ਹੈ। ਹਜ਼ਾਰ ਰੁਪਏ ਦਾ ਰੇਟ ਹੈ। ਨੌ ਸੌ ਰੁਪਏ ਦੇ ਵਿੱਚ ਮਸਲੀਨ ਕਾਟਨ ਦਾ ਐਮਬਰੋਇਡਰਡ, ਸਲੀਵਸ ਤੇ ਵਰਕ ਹੈ, ਦੁਪੱਟਾ ਔਰਗੈਂਜ਼ਾ ਦਾ ਆਏਗਾ, ਡਬਲ ਡਾਈ ਫੋਰ ਹੋਇਆ। ਇਹ ਵਾਲੇ ਸੂਟ ਵੀ ਜਿਹੜੇ ਨੇ, ਇਹ ਵੀ ਤੁਹਾਨੂੰ ਪੰਜ ਸੌ ਸੱਠਾਂ ਦੇ ਵਿੱਚ ਮਿਲ ਜਾਣਗੇ। ਰੰਗ ਬੜੇ ਪਿਆਰੇ ਨੇ। ਕੁਝ ਕਲੈਕਸ਼ਨਾਂ ਇੱਧਰ ਉੱਧਰ ਹੋ ਜਾਣ ਕਰਕੇ ਹੋ ਗਈਆਂ ਨੇ। ਇਹ ਵੀ ਜਿਹੜੇ ਸੂਟ ਹੁਣ ਵੀ ਫਿਲਹਾਲ ਤੁਹਾਡੀ ਸਕਰੀਨ 'ਤੇ ਚੱਲ ਰਹੇ ਨੇ, ਇਹ ਵੀ ਪੰਜ ਸੌ ਸੱਠਾਂ ਦੇ ਹੀ ਨੇ। cotton de suit ਨੇ ਫਿਲਹਾਲ ਜਿਹੜੇ ਹੁਣ ਤੁਹਾਡੀ ਸਕਰੀਨ 'ਤੇ ਚੱਲ ਰਹੇ ਨੇ। ਔਰਗੈਂਜ਼ਾ ਟ੍ਰੈਂਡ ਵਿੱਚ ਆ, ਛੇ ਸੌ ਅੱਸੀਆਂ ਦੇ ਵਿੱਚ ਔਰਗੈਂਜ਼ਾ ਬੇਸ ਸੂਟ ਆਇਆ, ਸ਼ਿਫੋਨ ਦਾ ਦੁਪੱਟਾ, ਬਾਟਮ ਰਿਓਨ ਦਾ, ਹੈਂਡ ਵਰਕ ਹੋਇਆ, ਸੀਕੁਐਂਸ ਵਰਕ ਹੋਇਆ। ਖੀਨ ਖਾਬ ਵੀ ਖੂਬ ਟ੍ਰੈਂਡ ਕਰ ਰਿਹਾ ਹੈ। ਢਾਈ ਮੀਟਰ ਦਾ ਪਲੇਨ ਬਾਟਮ, ਢਾਈ ਮੀਟਰ ਦਾ ਪ੍ਰਿੰਟਡ ਸ਼ਰਟ ਦਾ ਫੈਬਰਿਕ, ਖੀਨ ਖਾਬ ਆਏਗਾ ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਪੰਜ ਨੇ। ਸੱਤ ਸੌ ਅੱਸੀਆਂ ਦੇ ਵਿੱਚ cotton mix match printed suit ਆਏ ਨੇ। ਮਲਮਲ ਦਾ ਦੁਪੱਟਾ ਆਏਗਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦੇ ਨੇੜੇ ਤਾੜੇ ਦਾ ਹੀ ਥੋੜ੍ਹਾ ਫੈਬਰਿਕ ਆਏਗਾ ਦੁਪੱਟੇ ਦਾ। ਸੱਤ ਸੌ ਅੱਸੀ ਰੁਪਏ ਦਾ ਰੇਟ ਹੈ। ਅਗਰ ਕਿਸੇ ਸੂਟ ਦੀ ਡਿਟੇਲ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਲੈਣਾ। ਕੋਟਾ ਡੋਰੀਆ ਫਿਰ ਤੋਂ ਕਾਫੀ ਟ੍ਰੈਂਡ ਵਿੱਚ ਆਇਆ ਹੈ ਤੇ ਹੁਣ ਨਵੇਂ ਸੂਟ ਆਏ ਨੇ ਕੋਟਾ ਡੋਰੀਆ ਦੇ ਵਿੱਚ। ਇਹਨਾਂ ਕਲੈਕਸ਼ਨਾਂ ਵਿੱਚ ਮੇਰੇ ਤੋਂ ਸੂਟ ਥੋੜ੍ਹੇ ਇੱਧਰ ਉੱਧਰ ਹੋ ਗਏ ਨੇ। ਕਿਸੇ ਵੀ ਸੂਟ ਦੇ ਬਾਰੇ ਅਗਰ ਕੁਐਰੀ ਜਿਹੜੀ ਕਰਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਕਰ ਲੈਣਾ। ਕਿਸੇ ਦੀ ਡਿਟੇਲ ਰਹਿ ਜਾਂਦੀ ਹੈ ਤਾਂ ਤਾਂ ਵੀ ਨੰਬਰ 'ਤੇ ਜਾ ਕੇ ਪੁੱਛ ਲੈਣਾ। ਕੋਟਾ ਕਾਟਨ ਵਿੱਚ ਪ੍ਰਿੰਟਡ ਕਲੈਕਸ਼ਨ ਆਈਆਂ ਨੇ, ਬਹੁਤ ਪਿਆਰੇ ਪ੍ਰਿੰਟ ਨੇ, ਸਿਰਫ ਤੇ ਸਿਰਫ ਸਾਢੇ ਨੌ ਸੌ ਦੇ ਵਿੱਚ। ਦੁਪੱਟਾ ਵੀ ਕੋਟਾ ਦਾ ਹੈ, ਫੁੱਲ ਵੱਡੇ ਸਾਈਜ਼ ਦਾ ਦੁਪੱਟਾ ਹੈ, ਬਾਟਮ ਕਾਟਨ ਦਾ ਆਏਗਾ ਤੁਹਾਨੂੰ। ਇਹਦੇ ਵਿੱਚ ਜਿਹੜਾ ਬਾਟਮ ਦਾ ਫੈਬਰਿਕ ਹੈ ਉਹ ਤੁਹਾਨੂੰ ਢਾਈ ਮੀਟਰ ਦਾ ਕਾਟਨ ਦਾ ਮਿਲੇਗਾ। ਐ ਵਾਲੀਆਂ ਵੀ ਕੋਟਾ ਪਰਲ ਐਮਬਰੋਇਡਰੀ ਵਾਲਾ ਦੁਪੱਟਾ, ਕੋਟਾ ਐਮਬਰੋਇਡਰੀ ਅਤੇ ਬਾਟਮ ਕਾਟਨ ਦਾ, ਅਠਾਰਾਂ ਸੌ ਅੱਸੀ ਰੁਪਏ ਦਾ ਰੇਟ ਹੈ। ਸਿੰਗਲ ਕਲਰ ਦੇ ਵਿੱਚ, ਆਫ ਵਾਈਟ ਕਲਰ ਵਿੱਚ ਗਿਆਰਾਂ ਸੌ ਵੀਹ ਰੁਪਿਆਂ ਦੇ ਸੂਟ ਆਇਆ। ਕਾਟਨ ਦੀ ਕਲੈਕਸ਼ਨ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦਾ ਹੈ। ਇਹ ਵੀ ਕੋਟਾ ਵਿੱਚ ਹੈ, ਦੁਪੱਟਾ ਪਿਓਰ ਕੋਟਾ ਕ੍ਰੋਸ ਸਟਿਚ ਵਿੱਚ ਆਏਗਾ, ਬਾਟਮ ਕੋਟਾ ਦਾ ਕਾਟਨ ਦਾ ਹੈ, ਸੋਲਾਂ ਸੌ ਰੁਪਏ ਦਾ ਰੇਟ ਹੈ। ਸ਼ਰਟ ਜਿਹੜੀ ਆਏਗੀ ਕੋਟਾ ਐਮਬਰੋਇਡਰੀ ਦੀ ਆਏਗੀ। ਬਾਕੀ ਸੂਟਾਂ ਦੀ ਕੋਈ ਕਮੀ ਨਹੀਂ ਹੈ, ਸਾਰੇ ਮੋਸਟਲੀ ਅੱਜ ਦੀ ਵੀਡੀਓ ਵਾਲੇ ਵੀ ਜਿੰਨੇ ਵੀ ਸੂਟ ਨੇ ਕਾਟਨ ਵਿੱਚ ਆਉਣਗੇ। ਕਾਟਨ ਬੇਸ ਹੈ ਜਾਂ ਕੋਟਾ ਕੋਟਨ ਹੈ ਜਾਂ ਕਾਟਨ ਹੈ। ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ।
ਗਰਮੀਆਂ ਦੇ ਵਿੱਚ ਜਿਹੜਾ ਕਿ ਇਹੋ ਜਿਹੇ ਰੰਗ ਜਿਹੜੇ ਥੋੜ੍ਹੇ ਲਾਈਟ ਟੋਨ ਵਿੱਚ ਲਾਈਟ ਸ਼ੇਡ ਹੁੰਦੀਆਂ ਨੇ, ਬਹੁਤ ਟਰੈਂਡ ਕਰਦੇ ਨੇ। ਲਾਈਨਨ ਟਿਸ਼ੂ ਦਾ ਸੂਟ ਆਇਆ ਐਮਬਰੋਇਡਰਡ ਵਾਲਾ, ਲਾਈਨਨ ਟਿਸ਼ੂ ਐਮਬਰੋਇਡਰਡ ਦੁਪੱਟਾ, ਬਾਟਮ ਸ਼ੈਂਟੂਨ ਦਾ, ਸਤਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਪੀਕੋਕ ਡਿਜ਼ਾਈਨ ਬਣਿਆ ਹੋਇਆ ਸੂਟ ਤੇ, ਦੁਪੱਟੇ ਦੇ ਐਂਡ ਸ਼ਰਟ ਤੇ। ਸਕਰੀਨਸ਼ਾਟ ਸੈਂਡ ਕਰ ਦੇਣਾ ਅਗਰ ਕਿਸੇ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸਟੇਟਸ ਦੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਆਪਣੇ ਨੇਮ ਤੇ ਸਿਟੀ ਦੇ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਇਹ ਵੀ ਲਾਈਨਨ ਵਿੱਚ ਹੈ, ਪਿਓਰ ਲਾਈਨਨ ਦਾ ਸ਼ਰਟ ਦਾ ਫੈਬਰਿਕ ਆਏਗਾ ਐਮਬਰੋਇਡਰੀ ਦੇ ਨਾਲ, ਪਿਓਰ ਲਾਈਨਨ ਦਾ ਦੁਪੱਟਾ ਆਏਗਾ ਐਮਬਰੋਇਡਰਡ, ਬਾਟਮ ਸ਼ੈਂਟੂਨ ਦਾ ਆਏਗਾ, ਸਤਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਕੁਛ ਵੈਡਿੰਗ ਸਪੈਸ਼ਲ ਕਲੈਕਸ਼ਨਾਂ ਵੀ ਹੈਗੀਆਂ ਨੇ, ਉਹ ਵੀ ਆਉਣਗੀਆਂ। ਬਾਕੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਟੇਟਸ ਵੇਖਣਾ ਤਾਂ ਨੰਬਰ ਜਾ ਕੇ ਮੈਸੇਜ ਕਰ ਦੇਣਾ। ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਵੀ ਸ਼ੋ ਹੋ ਜਾਏਗਾ, ਤੁਹਾਨੂੰ ਮੈਂ ਗਰੁੱਪ ਵਿੱਚ ਵੀ ਐਡ ਕਰ ਲਵਾਂਗੀ। ਸ਼ਿਮਰ ਸਿਲਕ ਸੂਟ ਆਇਆ ਹੈ, ਪਿਓਰ ਦਾ ਦੁਪੱਟਾ, ਉਨੱਤੀ ਸੌ ਰੁਪਏ ਦਾ ਰੇਟ ਹੈ। ਚਾਰ ਰੰਗਾਂ ਦੇ ਵਿੱਚ ਪਿਓਰ ਸ਼ਿਮਰ ਦਾ ਸੂਟ, ਸ਼ਿਮਰ ਦਾ ਦੁਪੱਟਾ ਆਇਆ, ਤੇਤੀ ਸੌ ਰੁਪਏ ਰੇਟ ਦੇ ਨਾਲ ਇਹ ਸੂਟ ਆਇਆ। ਸ਼ਿਮਰ ਦਾ ਸੂਟ ਤੇ ਸ਼ਿਮਰ ਦਾ ਦੁਪੱਟਾ, ਚੌਵੀ ਸੌ ਰੁਪਏ ਦਾ ਰੇਟ ਹੈ। ਚਾਰ ਰੰਗ ਇਹਦੇ ਵਿੱਚ ਫਿਲਹਾਲ ਅਵੇਲੇਬਲ ਨੇ, ਚਾਰੋਂ ਰੰਗ ਬਹੁਤ ਪਿਆਰੇ ਨੇ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। ਸ਼ਿਫੋਨ ਦਾ ਸੂਟ ਆਇਆ, ਸ਼ਿਫੋਨ ਦੇ ਦੁਪੱਟੇ ਨਾਲ, ਬੱਤੀ ਸੌ ਰੁਪਏ ਦਾ ਰੇਟ ਹੈ। ਇਹਦੇ ਵਿੱਚ ਵੀ ਜਿਹੜੇ ਸੂਟ ਦੇ ਰੰਗ ਨੇ ਉਹ ਚਾਰ ਆਉਣਗੇ। ਬਾਕੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ, ਸਾਰਿਆਂ ਦੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੇਂ ਨਵੇਂ ਕਲੈਕਸ਼ਨਾਂ ਨਾਲ। Thank you for watching my video.